ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਨੇ ਬਹੁਤ ਸਾਰੇ ਕੰਮ ਕਰ ਰਹੇ ਨੇ, ਭਾਂਡੇ ਮਾਂਜਣ ਦੀ ਤਿਆਰੀ ਕਰਦੇ ਆ। ਆ ਬੇਈਆਂ ਰੋਟੀਆਂ ਤੇ ਝੋਟੀ ਨੂੰ ਦਵਾਈ ਚਾਰ ਕੇ ਆਉਣੀ ਹੈਗੀ, ਝੋਟੀ ਨੂੰ ਦਵਾਈ ਚਾਰ ਨੇ। ਅੱਜ ਸਲਾਹ ਜੀ ਤਾਂ ਹੈਗੀ ਆ, ਜੇ ਮੂਡ ਜਿਹਾ ਵਧੀਆ ਬਣਿਆ ਆ ਪੇਟੀਆਂ ਵਾਲਾ ਕਮਰਾ ਸਾਫ਼ ਕਰ ਦਾਂਗੇ। ਗੁਰਮਨ ਖੁਸ਼ ਹੋ ਗਈ ਸਾਡੇ ਸਕੂਲ ਜਾਂਦੇ ਜਾਂਦੇ, ਆਉਂਦਿਆਂ ਨੂੰ ਸਾਫ਼ ਹੋ ਜੂ। ਪਰਸੋਂ ਇਹਨਾਂ ਨੇ ਬਹੁਤ ਕੰਮ ਕਰਾਇਆ ਸਾਡੇ ਪਰ ਸਰਦਾਰ ਜੀ ਖੇਤ ਗਏ ਨੇ ਗੇੜਾ ਮਾਰਨ, ਆ ਕੇ ਉਹ ਮੱਝਾਂ ਬੰਨਾਂਗੇ, ਫੇਰ ਮੈਂ ਮੱਝਾਂ ਥੋੜਾ ਸਫਾਈ ਕਰੂੰਗੀ।
ਬੀਬੀ, ਅੱਜ ਤਾਊ ਜਾਊਗਾ?
ਚਾਹ ਹੈ ਨੀ ਗੀ ਜੱਗ ਚ? ਚੱਲ ਵਧੀਆ ਲੱਗ ਗਈ ਵੇਖੇ, ਡੋਲਣੀ ਪੈਂਦੀ ਤੀ। ਪਾਠ ਕਰਨ ਵੇਲੇ ਮੇਰੀ ਚੁੰਨੀ ਲੈ ਤਾਂ ਲੈਂਦੀਆਂ ਨੇ, ਫਿਰ ਤੈਅ ਨਹੀਂ ਮਾਰਦੀਆਂ, ਉਹ ਚ ਨਹੀਂ ਵਲ ਪੈ ਜਾਂਦੇ ਨੇ। ਜੇ ਆਪਾਂ ਮਾਂਜਦੇ ਨੇ ਭਾਂਡੇ, ਅੱਜ ਤਰੀਕ ਹੈਗੀ ਨੌ, ਨੌ ਤਰੀਕ। ਤੁਹਾਡਾ ਕਿੰਨਾ ਕੁ ਟਾਈਮ ਰਹਿੰਦਾ ਹੈ ਗੁਰਮਨ?
ਪਿਆ ਟਾਈਮ।
ਹਾਂ, ਤੁਹਾਡਾ ਸਰ ਸੁਨੇਹਾ ਵਾਹਿਗੁਰੂ ਹੈ। ਬਾਰੀ ਆ ਗਈ ਸੀ ਕੋਈ ਦੁੱਧ ਨੂੰ ਉਹਨੂੰ? ਮੈਂ ਵੀ ਬਾਹਰ ਚ ਕੱਖ ਕੰਡਾ ਜਿਹਾ ਬਾਹਲਾ ਹੱਥ ਤੇ ਸਾਰੇ ਸਾਫ਼ ਕਰਿਆ ਈ ਮੀਂਹਾਂ ਨਾਲ। ਅੱਜ ਮੈਨੂੰ ਬਾਹਰ ਤੇ ਬਾਹਰ ਟਾਈਮ ਲੱਗ ਗਿਆ।
ਕੱਲ ਵਾਲਾ ਦੁੱਧ।
ਕੱਲ ਵਾਲਾ ਦੁੱਧ ਮੱਚ ਗਿਆ। ਕੱਲ ਮੈਂ ਤਾਂ ਦੁੱਧ ਧਰ ਕੇ ਪਹਿਲਾਂ ਤਾਂ ਚਾਹ ਪੀਤੀ, ਗੈਸ ਤੇ ਦੁੱਧ ਧਰਤਾ, ਕਿਲੋ ਡੂਢ ਕੁ ਕਿਲੋ ਦੁੱਧ ਸੀਗਾ। ਉਹ ਤੋਂ ਬਾਅਦ ਮੈਂ ਬਾਹਰ ਸੰਭਰ ਕੇ ਆਈ, ਬਾਹਰ ਸੰਭਰ ਕੇ ਆ ਕੇ ਫਿਰ ਮੈਂ ਆਹ ਵਿਹੜਾ ਸੰਭਰਿਆ। ਵਿਹੜਾ ਸੰਭਰਿਆ, ਜਦੋਂ ਅੱਧਾ ਵਿਹੜਾ ਸੰਭਰ ਲਿਆ, ਮੈਨੂੰ ਸਮੈਲ ਆਈ ਵੀ ਕਿਸ ਕੁਛ ਮੱਚੀ ਜਾਂਦਾ। ਮੈਂ ਕਿਹਾ ਮੈਂ ਕੀ ਮੱਚੀ ਆ? ਮੇਰੇ ਪੜਾਕ ਦੇ ਯਾਦ ਆ ਗਿਆ, ਬੂ ਮੇਰਾ ਦੁੱਧ ਤਾਂ ਤਾਂ ਮੱਚ ਗਿਆ। ਉਹ ਫਿਰ ਜਾ ਕੇ ਦੇਖਿਆ ਸਾਰਾ ਮੱਚਿਆ ਪਿਆ। ਐ ਵਾਲਾ ਦੋ ਵਾਰੀ ਮੱਚ ਗਿਆ ਮੱਚ ਸਾਰਾ ਦੁੱਧ ਥੋੜੇ ਦਿਨਾਂ ਵਿੱਚ ਵਿੱਚ।
ਆਪਣੀ ਨਾ ਰਾਤ ਨਾ ਤਾਂ ਕੱਲ ਆਪਾਂ ਵੀ ਲਾਤੀ ਬੇਰੀ ਤੇ ਸਪੋਰਟ ਲਾਤੀ। ਨਹੀਂ ਦੇਖੋ ਜਾਮਣ ਆਪਣੀ ਕਿੰਨੀ ਸੋਹਣੀ ਹੋ ਗਈ ਸਾਂਗ ਕੇ, ਛਤਰੀ ਜੀ ਵਧੀਆ ਬਣ ਜੂਗਾ ਹੁਣ। ਚਲੋ ਜੀ ਆਪਾਂ ਮਾਂਜ ਲਈਏ ਭਾਂਡੇ, ਫਿਰ ਮਿਲਦੇ ਆਂਗੇ। ਲੋ ਜੀ ਟਾਈਮ ਹੈਗਾ ਸਵਾ ਦਸ ਹੋ ਚੁੱਕੇ ਨੇ। ਆਪਾਂ ਨੇ ਕੰਮ ਕਰ ਲਏ ਨੇ, ਇਧਰੋਂ ਮੱਝਾਂ ਨਿਮੇੜ ਲਿਆ। ਸਰਦਾਰ ਜੀ ਕੱਖ ਪਾਈ ਜਾਂਦੇ ਨੇਗੇ, ਕੱਪੜਾ ਲੀੜਾ ਧੋ ਲਿਆ ਗਾ। ਇਧਰ ਸਰਦਾਰ ਜੀ ਪਾਉਂਦੇ ਨੇ ਕੱਖ ਮੱਝਾਂ ਨੂੰ। ਪਾਏ ਗਏ?
ਨਾ, ਹਜੇ ਤਾਂ ਹੁਣ ਲੱਗੇ ਪਾਉਣ।
ਅੱਛਾ, ਅੱਜ ਲੇਟ ਹੋ ਗਏ ਤੇ ਕੰਮ ਵਾਧੂ ਪਏ ਨੇ ਕਰਨ ਵਾਲੇ, ਕਰੀਏ ਕੀ। ਇੱਧਰ ਅੱਜ ਆਹ ਕਮਰਾ ਸਾਫ਼ ਕਰਨਾ ਆਪਾਂ ਨੇ, ਮੰਜਾ ਕੱਢ ਤਾ, ਕੱਪੜੇ ਕੱਢ ਤੇ ਇੰਨੇ ਕੁ। ਫਿਰ ਮੈਂ ਰੋਟੀ ਖਾਣ ਲੱਗ ਗਈ, ਦਮ ਲੈਣ ਲੱਗ ਗਈ। ਇੱਧਰੋਂ ਗੋਹਾ ਕੂੜਾ ਸਿੱਟਿਆ ਸੀਗਾ ਤੇ ਹੁਣ ਇਹ ਕਮਰਾ ਕਰ ਦਿਆਂਗੇ ਆਪਾਂ ਸਾਫ਼। ਕਮਰਾ ਸਾਫ਼ ਕਰਕੇ ਅੱਧਾ ਕੁ ਹਾਂ ਐਡੀ ਇੱਧਰੋਂ ਸੇ ਦਾ ਦੋ ਪੇਟੀਆਂ ਸ਼ਾਇਦ ਸੇਧ ਸਮਾਨ ਕੱਢ ਕੇ ਸਾਫ਼ ਕਰ ਦੇਵਾਂਗੇ ਤੇ ਉਦੋਂ ਬਾਅਦ ਸਮਾਨ ਧਰ, ਝਾੜੂ ਲਾ ਕੇ ਸਮਾਨ ਇੱਧਰਲਾ ਧਰ ਕੇ ਫਿਰ ਅੱਧਾ ਇੱਧਰਲਾ ਕਰ ਲਾਂਗੇ। ਪਹਿਲਾਂ ਮੈਂ ਸਾਰਿਆਂ ਦੇ ਉੱਪਰੋਂ ਜਾਲੇ ਲਾਉਣੀ ਆਗੀ, ਹੁੰਜੀਆਂ ਚ ਹੀ ਨੇ ਜਾਲੇ ਤੇ ਊਂ ਹੈ ਨੀ ਗੇ। ਤੇ ਆਪਾਂ ਕਰ ਦਿਆਂਗੇ ਸਫਾਈ। ਪੇਟੀਆਂ ਦੇ ਕੱਪੜੇ ਆਪਾਂ ਬਾਅਦ ਚ ਲਾਹਾਂਗੇ, ਪੀੜ੍ਹੀਆਂ ਧੋਤੀਆਂ ਹੋਈਆਂ ਨੇ ਆਪਣੀਆਂ, ਪੀੜ੍ਹੀਆਂ ਧਰ ਦਿਆਂਗੇ ਬਾਹਰੇ। ਤੇ ਉਹ ਮੀਂਹ ਪੈਣ ਵੇਲੇ ਦੀਆਂ ਫੋਟੋਆਂ ਇੱਥੇ ਪਈਆਂ ਨੇ, ਹੁਣ ਚੱਕ ਦਿਆਂਗੇ। ਤੇ ਫਿਰ ਹੁਣ ਪੇਟੀਆਂ ਦੇ ਕੱਪੜੇ ਫੇਰ ਲਾਹਾਂਗੇ ਕਿਉਂਕਿ ਉੱਤੋਂ ਗਰਦ ਪਊਗੀ ਹਨਾ, ਸਾਰਾ ਝਾੜ ਕੇ ਧੋਵਾਂਗੇ ਇਹ ਪੇਟੀਆਂ ਦੇ ਕੱਪੜੇ। ਇਸ ਤਰ੍ਹਾਂ ਸਫਾਈ ਕਰਾਂਗੇ। ਧੋਂਦੇ ਨਹੀਂ, ਪੋਚੇ ਹੀ ਲਾਵਾਂਗੇ ਕਿਉਂਕਿ ਆਪਣੀ ਫੀਡ ਬਹੁਤ ਮਹਿੰਗੀ ਆ ਜਿਹੜੀ ਆ ਕਰਾ ਕੇ ਲਿਆਂਦੀ। ਸਰੋਂ ਦੀਆਂ ਘਾਣੀ ਕਰੀ ਪਈ ਹੈਗੀ, ਫੀਡ ਪਈ ਹੈਗੀ, ਪੰਜ ਬੋਰੀਆਂ ਰਹਿ ਗਈਆਂ ਫੀਡ ਦੀਆਂ, ਸਾਢੇ ਚਾਰ। ਤੇ ਆਹ ਕਾਗਜ਼ ਸਾਹਮਣੇ ਕੋਠਿਆਂ ਵਾਲਾ ਧੋ ਕੇ ਹਨਾ, ਦੋ ਬੋਰੀਆਂ ਦਾ ਥੈਲਾ ਬਣਾ ਕੇ ਇਸ ਤਰ੍ਹਾਂ ਤੋਂ ਸਿਉਂਤਾ। ਹਾਂ ਬਸ ਆਪਾਂ ਕਰ ਦਿਆਂਗੇ ਸ਼ੁਰੂ ਕੰਮ, ਵਾਹਿਗੁਰੂ ਸੁੱਖ ਰੱਖੇ। ਲੋ ਜੀ, ਪਹਿਲਾਂ ਤਾਂ ਮੈਂ ਕੱਲ ਸਾਫ਼ ਕਰਦੀ ਸੀਗੀ ਇਹ ਕਮਰਾ, ਕੱਲ ਮੇਰਾ ਮਨ ਨਹੀਂ ਕਰਿਆ ਕਰਨ ਨੂੰ ਕਿਉਂਕਿ ਆਪਣੇ ਮਸ਼ਹੂਰ ਬਹੁਤ ਹੀ ਹਰਮਨ ਪਿਆਰੇ ਗਾਇਕ ਰਾਜਵੀਰ ਜਵੰਦਾ ਜੀ, ਉਹਨਾਂ ਦੀ ਡੈਥ ਹੋ ਗਈ। ਤੁਹਾਨੂੰ ਪਤਾ ਹੀ ਹੈ ਕਿ ਸੜਕ ਹਾਦਸੇ 'ਚ ਐਕਸੀਡੈਂਟ ਹੋ ਗਿਆ ਸੀ ਉਹਨਾਂ ਦਾ ਤੇ ਬਹੁਤ ਜ਼ਿਆਦੇ ਪਰਿਵਾਰ ਨੂੰ ਘਾਟਾ ਪਿਆ, ਸਭ ਨੂੰ ਹੀ ਘਾਟਾ ਪਿਆ ਹਨਾ। ਬਹੁਤ ਸੋਹਣੇ ਪਰਿਵਾਰਕ 'ਚ ਬੈਠਣ ਵਾਲੇ, ਸੁਣਨ ਵਾਲੇ ਹਨਾ, ਗੀਤ ਗਾਉਂਦੇ ਸੀ ਤੇ ਬਹੁਤ ਹੀ ਨਿੱਘੇ ਸੁਭਾਅ ਦੇ ਗਾਇਕ ਸੀਗੇ ਤੇ ਪਰਿਵਾਰ ਨੂੰ ਇਹ ਕਦੇ ਪੂਰਾ ਹੋਣ ਵਾਲਾ ਘਾਟਾ ਨਹੀਂ ਹੈਗਾ। ਤੇ ਜਦੋਂ ਘਰ ਦਾ ਜੀ ਚਲਿਆ ਜਾਵੇ ਹਨਾ, ਪਰ ਜਦੋਂ ਮਾਂ ਦਾ ਵੀ ਪੁੱਤ ਚਲਿਆ ਜਾਵੇ ਉਸ ਮਾਂ ਨੂੰ ਪਤਾ ਹੁੰਦਾ, ਜਿਹੜੀ ਭੈਣ ਦਾ ਭਰਾ ਚਲਿਆ ਜਾਂਦਾ ਹੋਵੇ ਉਸ ਭੈਣ ਨੂੰ ਪਤਾ, ਜਿਹੜੀ ਘਰ ਵਾਲੀ ਦਾ ਘਰ ਵਾਲਾ ਚਲਿਆ ਜਾਂਦਾ ਹੋ ਜਾਂ ਚਲਿਆ ਗਿਆ ਹਨਾ, ਉਹਨਾਂ ਨੂੰ ਪਤਾ। ਤੇ ਆਪਾਂ ਤਾਂ ਹੁਣ ਦੁੱਖ ਵੰਡਾ ਲਾਣੇ ਆ, ਕੋਈ ਰਿਸ਼ਤੇਦਾਰ ਦੋ ਦਿਨ ਰਹੂ, ਕੋਈ ਚਾਰ ਦਿਨ ਰਹੂ ਰਹੂ ਬੱਚੇ ਨਿਆਣੇ ਨੇ ਹਨਾ, ਸੱਸ ਨੂੰਹਾਂ ਨੂੰ ਬਣ ਗਈ ਹਨਾ, ਕਿਤੋਂ ਬੈਠਾ ਜਾਂਦਾ ਜੀ, ਕਿਸੇ ਤੋਂ ਨਹੀਂ ਬੈਠਾ ਜਾਂਦਾ ਆਪਣਾ ਘਰ ਛੱਡ ਕੇ। ਤੇ ਸੱਸ ਨੂੰਹਾਂ ਨੂੰ ਬਣ ਗਈ ਵਿਚਾਰੇ ਨੇ, ਕੰਮ ਧੰਦਾ ਕਰਿਆ ਕਰਨਗੇ ਨੇ, ਬੱਚੇ ਪਾਲੇ ਬਿਨਾਂ ਸਰਦਾ ਨਹੀਂ ਹਨਾ। ਤੇ ਪਰਿਵਾਰ ਨੂੰ ਭਈ ਬਹੁਤ ਹੀ ਵੱਡਾ ਘਾਟਾ ਪਿਆ ਹੈਗਾ, ਇਹ ਕਦੇ ਪੂਰਾ ਹੋਣ ਵਾਲਾ ਘਾਟਾ ਨਹੀਂ। ਵਾਹਿਗੁਰੂ ਭਲੀ ਕਰੇ, ਸਭ ਤੇ ਤੰਦਰੁਸਤੀ ਰੱਖੇ। ਐਦੂ ਤਾਂ ਨਾ ਰੱਬ ਗਰੀਬੀ ਦੇ ਦੇ, ਗਰੀਬੀ ਕੱਟੀ ਜਾਂਦੀ ਹੈ ਬੰਦਿਆਂ ਦੀ, ਤੰਗ ਤੋੜਾ ਨਹੀਂ ਕੱਟਿਆ ਜਾਂਦਾ, ਘਾਟ ਨਹੀਂ ਕੱਟੀ ਜਾਂਦੀ। ਤੇ ਵੀਰਾਂ ਨਾਲ ਵੀ ਘਰ ਓਨਾ ਹੁੰਦਾ, ਜੇ ਭੈਣ ਗੁਜ਼ਰ ਜੇ ਭੈਣ ਨਾਲ ਵੀ ਘਰ ਓਨਾ ਹੀ ਹੁੰਦਾ ਹੈਗਾ ਹਨਾ। ਇੱਕ ਜਣਾ ਘਰ ਨਹੀਂ ਚਲਾ ਸਕਦਾ, ਘਰ ਸਾਰਾ ਪਰਿਵਾਰ ਰਲ ਮਿਲ ਕੇ ਚਲਾ ਸਕਦਾ ਹੈਗਾ। ਚਲੋ ਜੀ, ਫਿਰ ਹੁਣ ਆਪਾਂ ਨੇ ਤਾਂ ਅਰਦਾਸਾਂ ਬਹੁਤ ਕੀਤੀਆਂ ਸੀਗੀਆਂ ਹਨਾ, ਜਦੋਂ ਮਹਾਰਾਜ ਨੇ ਸਾਹ ਜਿੰਨੇ ਲਿਖੇ ਨੇ ਉਹਨੇ ਆਪਾਂ ਨੇ ਹਰ ਹੀਲੇ ਪੂਰੇ ਕਰਨੇ ਨੇ। ਕਿਸੇ ਦੇ ਵੱਧ ਲਿਖ ਜਾਣਾ, ਕਿਸੇ ਦੇ ਘੱਟ ਲਿਖ ਜਾਣਾ। ਕਹਿੰਦੇ ਹੁੰਦੇ ਨੇ ਵੀ ਵਾਹਿਗੁਰੂ ਜੀ ਦੀ ਫਸਲ ਹੈ, ਚਾਹੇ ਕੱਚੀ ਵੱਢੇ ਚਾਹੇ ਪੱਕੀ ਵੱਢੇ। ਜਿਵੇਂ ਕਿਸਾਨ ਆਪਦੀ ਫਸਲ ਕੋਈ ਪਕਾ ਕੇ ਵੱਢ ਲੈਂਦਾ, ਕੋਈ ਕੱਚੀ ਵੱਢ ਲੈਂਦਾ ਹੈ ਨਾ, ਇਸ ਤਰ੍ਹਾਂ ਵਾਹਿਗੁਰੂ ਵੀ ਕਿਸੇ ਨੂੰ ਛੋਟੀ ਉਮਰ 'ਚ ਲੈ ਜਾਂਦਾ, ਕਿਸੇ ਨੂੰ ਵੱਡੀ ਉਮਰ ਦੇ ਦਿੰਦਾ। ਤੇ ਬਹੁਤ ਹੀ ਦੁੱਖ ਭਰੀ ਖਬਰ ਹੈ ਭਈ ਹੈ ਨਾ। ਵਾਹਿਗੁਰੂ ਬਖਸ਼ੇ ਉਹਨਾਂ ਨੂੰ ਤੰਦਰੁਸਤੀ, ਸੱਸ ਨੂੰਹਾਂ ਨੂੰ, ਬੱਚਿਆਂ ਨੂੰ ਹਨਾ, ਭਾਣਾ ਮੰਨਣ ਦਾ ਬਲ ਬਖਸ਼ੇ। ਚਲੋ ਜੀ, ਕੰਮ ਕਰੇ ਬਿਨਾਂ ਨਹੀਂ ਸਰਦਾ ਹੁੰਦਾ ਹਨਾ, ਕੰਮ ਕਰਨੇ ਹੀ ਪੈਣਗੇ ਤੇ ਉਹ ਵੀ ਕਰਨਗੀਆਂ ਵਿਚਾਰੀਆਂ, ਕਿੰਨਾ ਕੁ ਚਿਰ ਬੈਠਣਗੀਆਂ, ਢਿੱਡ ਤਾਂ ਭਰੇ ਹੀ ਕਰਨਗੀਆਂ ਆਪਦਾ ਨੇ ਬੱਚਿਆਂ ਦਾ। ਤੇ ਜਦੋਂ ਸਿਆਣਾ ਬੰਦਾ ਨਾ ਘਰੇ ਹੋਵੇ ਕੋਈ, ਬਹੁਤ ਔਖਾ ਹੋ ਜਾਂਦਾ ਹਨਾ। ਚਲੋ ਜੀ, ਆਪਾਂ ਕਰ ਲਈਏ ਕੰਮ, ਫਿਰ ਮਿਲਦੇ ਆਂਗੇ। ਲੋ ਜੀ, ਟਾਈਮ ਹੈ ਸਾਢੇ ਬਾਰਾਂ ਹੋਣ ਵਾਲੇ ਨੇ ਤੇ ਉੱਪਰਲਾ ਕਾਵਰ ਸੁੱਕ ਗਿਆ ਉਹ ਪਹਿਲਾਂ ਉਹ ਲਾ ਕੇ ਲਿਆਉਣੇ ਆਂਗੇ। ਹੇਠਲੇ ਕੱਪੜੇ ਗਿੱਲੇ ਨੇ, ਉਹ ਚੜਾਉਂਦੇ ਚੜਾਉਂਦੇ ਆਪਣੇ ਹਨਾ ਪੇਟੀ ਤੇ ਕਾਵਰ ਆ ਸੁੱਕ ਜਾਣਗੇ। ਉਦੋਂ ਸੁੱਕੀ ਪਏ ਨੇ ਖੂੰਜਿਆਂ 'ਚ ਸਲਾਬ ਜੀ ਮੜੀ ਜੀ, ਦਸ ਕੁ ਮਿੰਟ ਹੋਰ ਹੋ ਜਾਂਦੇ।
ਥੱਕ ਗਈ, ਵਿੱਚ ਦੀ ਦਮ ਲੈਤਾ ਹਨਾ ਬਹਿ ਕੇ। ਆਹ ਫੋਟੋਆਂ ਮੀਂਹ ਵੱਡੇ ਮੀਂਹ ਵੇਲੇ ਦੀਆਂ ਇੱਧਰ ਪਈਆਂ ਨੇ, ਇਹ ਸਾਫ਼ ਕਰਕੇ ਕੋਠੇ ਤੇ ਲੈ ਜਾਵਾਂਗੇ, ਕੁਰਸੀਆਂ ਧੋ ਦਾਂਗੇ, ਕੁਰਸੀਆਂ ਧੋ ਦੂੰਗੀ। ਆਹ ਕੱਪੜਿਆਂ ਵਾਲੀ ਟੈਚੀ ਜਿਹਨੂੰ ਧੁੱਪ ਹੋਰ ਲੱਗ ਜਾਂਦੀ, ਇਹ 'ਚ ਵਾਧੂ ਘੱਟ ਜਿਹੇ ਕੱਪੜੇ ਨੇਗੇ ਨਵੇਂ। ਤੇ ਕਮਰਾ ਦੇਖੋ ਸੋਹਣਾ ਸੋਹਣਾ ਹੋ ਗਿਆ। ਤੇ ਪੋਚਾ ਗਿੱਲਾ ਹੈ ਜੇ, ਮੈਂ ਦੋ ਤਿੰਨ ਵਾਰੀ ਪਾਣੀ ਪਾ ਕੇ ਬਦਲ ਕੇ ਪੋਚਾ ਲਾਇਆ। ਤੇ ਆਹ ਫੀਡ ਵਾਲੀਆਂ ਬੋਰੀਆਂ ਪਈਆਂ ਨਹੀਂ ਧੋ ਦਿੰਦੇ ਹਨਾ, ਫਿਰ ਸਲਾਬ ਚੜ੍ਹਦੀ ਆ, ਪੇਟੀਆਂ ਨੂੰ ਵੀ ਸਲਾਬ ਚੜ੍ਹਦੀ ਆ। ਸਲਾਬ ਤਾਂ ਪਹਿਲਾਂ ਮੀਂਹ ਵਾਲੀ ਨਹੀਂ ਠੀਕ ਹੋਈ, ਤਾਂ ਕਰਕੇ ਮੈਂ ਗਿੱਲਾ ਨਹੀਂ ਕੀਤਾ। ਇੰਨਾ ਸੋਹਣਾ ਕਮਰਾ ਹੋ ਗਿਆ, ਬਹੁਤ ਸੋਹਣਾ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆ ਆਪਾਂ। ਫਿਰ ਜਿੰਨੇ ਕੁ ਕੱਪੜੇ ਸੁੱਕ ਗਏ ਓਨੇ ਕੁ ਆਪਾਂ ਵਸਾ ਦੇਣੇ ਆ। ਦੇਖੋ ਆ ਆ ਪੇਟੀ ਦੀ ਖੱਲ ਦੇ ਵਿੱਚ ਨਾ ਪਹਿਲਾਂ ਬੋਰੀਆਂ ਬੂਰੀਆਂ ਨਾਲ ਪਈਆਂ ਤੇ ਬੋਰੀਆਂ, ਫਿਰ ਕਵਰ ਨਹੀਂ ਲਾਏ, ਮੈਂ ਇੱਧਰ ਇੱਕ ਸਾਈਡ ਤੇ ਲਾ ਦਿੱਤੀਆਂ ਸਾਰੀਆਂ, ਪੋਚਾ ਲਾਤਾ ਇੱਥੋਂ ਸੰਭਰ ਕੇ ਜਾਲੇ ਲਾ ਕੇ ਜੁੱਤੀਆਂ ਵਾਲੀ ਅਲਮਾਰੀ 'ਚ ਸਾਰੇ ਪੂੰਝ ਪੂੰਝ ਕੇ ਜੁੱਤੀਆਂ ਰੱਖ ਦਿੱਤੀਆਂ ਨੇ। ਉੱਪਰੋਂ ਸਮਾਨ, ਇਹ ਸਮਾਨ ਬਿਨਾਂ ਚਾਹੇ ਸਰਦਾ ਨਹੀਂ, ਨੈਣਾਂ ਨੂੰ ਹੋ ਜਾਂਦਾ। ਇਹ ਟਰੰਕਾਂ ਵਾਲਾ ਕੱਪੜਾ ਝਾੜ ਪੂੰਝ ਕੇ ਸਮਾਰ ਕੇ ਵਸਾ ਕੇ ਹਨਾ ਤੇ ਉਹ ਕਰਤਾ। ਆਹ ਦਰੀ ਆਪਾਂ ਥੋੜ੍ਹੇ ਦਿਨ ਹੋ ਗਏ ਉਹਦੀ ਧੋਤੀ ਸੀਗੀ, ਵੱਡੇ ਮੀਂਹ ਤੋਂ ਬਾਅਦ ਚ ਸਿੱਲੀ ਜਿਹੀ ਹੋ ਗਈ ਤੇ ਮੈਂ ਪਾਣੀ ਕੱਢਤਾ ਸੀ। ਉੱਪਰਲਾ ਇਹਦੀ ਚਾਦਰ ਉੱਪਰਲੀ ਧੋਤੀ ਪਈ ਆ, ਜਦੋਂ ਸੁੱਕ ਗਈ ਆਪਾਂ ਵਸਾ ਦੇਵਾਂਗੇ। ਤੇ ਹੁਣ ਬੀਬੀ ਵਾਲੀ ਪੇਟੀ ਦਾ ਕਵਰ ਧੋਤਾ ਸੀ ਪਹਿਲਾਂ, ਇੰਨੇ ਉਹ ਚੜਾਉਣੀ ਆ, ਇਹ ਚੜਾਉ ਚੜਾਉਂਦੇ ਸੁੱਕ ਜੂ। ਤੇ ਫਿਰ ਪੀੜ੍ਹੀਆਂ, ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਪੀੜ੍ਹੀਆਂ ਪੇਟੀ ਤੇ ਮਾੜੀਆਂ ਹੁੰਦੀਆਂ ਨੇ, ਥੱਲੇ ਫੇਰ ਵੱਧ ਗਰਦ ਪੈਂਦੀ ਹੈ, ਝਾੜੂ ਨਾਲ ਲੱਗਦਾ ਲਿਬੜਿਆ ਝਾੜੂ ਉੱਤੇ ਹਨਾ। ਤੇ ਫਿਰ ਮੈਂ ਕੂਲਰ ਤੇ ਧਰਤੀਆਂ। ਤਾਂ ਵਾਹਿਗੁਰੂ ਦਾ ਚੰਗਾ ਮਾੜਾ ਤਾਂ ਹਨਾ ਜਿਹੜਾ ਕੁਛ ਕਰਨਾ ਵਾਹਿਗੁਰੂ ਨਹੀਂ ਕਰਨਾ ਭੈਣੇ, ਆਪਾਂ ਤਾਂ ਸਾਰੇ ਚੰਗਾ ਹੀ ਸੋਚਦੇ ਆਂਗੇ। ਲੋ ਜੀ ਆਪਾਂ ਚੜਾਉਣੇ ਹੁਣ ਕਵਰ। ਲੋ ਜੀ ਆਪਾਂ ਗੋਹਾ ਸਿੱਧਾ ਪਾਣੀ ਤਾਂ ਪਿਆ, ਉਹ ਪੱਟੀ ਨੇ ਇੰਨਾ ਪਾਣੀ ਰੋੜਤਾ, ਮੈਂ ਤਾਂ ਦੂਜੀ ਬਾਲਟੀ ਚੱਕਣ ਲੱਗ ਗਈ, ਮੂੰਹ ਤੇ ਮੂੰਹ ਮਾਰ ਲਿਆ। ਛੋਟੇ ਮਾਂਜੇ ਨਾਲ ਲੋਟ ਆਉ, ਪਹਿਲਾਂ ਮਸਾਂ ਮਸਾਂ ਸਿੱਧੀ ਗਰਮੈਸ਼ ਹੋ ਰਹੀ ਹੈ ਅੱਜ ਹਨਾ। ਹੁਣ ਤਾਂ ਸੁੱਖ ਰੱਖੇ ਰੱਬ ਬਹੁਤ। ਖੇਤ ਫਸਲਾਂ ਪੱਕੀਆਂ ਖੜੀਆਂ ਨੇਗੀਆਂ, ਡਰ ਲੱਗਦਾ ਮੀਂਹ ਤੋਂ ਦੀ। ਅੱਛਾ।
ਹੋਰ ਅੰਦਰ ਚੋਆ ਭਰ ਜਾਂਦੀ ਹੈ, ਬੱਠਲ ਧਰਿਆ ਬੱਠਲ ਤੇ ਕਰ ਦਿੰਦੀ। ਜੇ ਤਾਂ ਮੈਂ ਕੋਲੇ ਹੋਵਾਂ ਫਿਰ ਤਾਂ ਮੈਂ ਬੱਠਲ ਧਰ ਦਾਂਗੀ, ਬੱਠਲ 'ਚ ਕਰ ਲਾਂਗੀ, ਨਹੀਂ ਫਿਰ ਅੰਦਰ ਚਿੱਕੜ ਹੋ ਜਾਂਦਾ, ਧਾਰਾਂ ਵੇਲੇ ਸਾਰੇ ਕੱਪੜੇ ਲਿਬੜ ਜਾਂਦੇ। ਔਰ ਸਾਰਾ ਬੱਠਲ 'ਚ ਪਏ ਨੇ, ਬੱਠਲ ਭਰਤਾ। ਅੱਜ ਤਾਂ ਸਵੇਰ ਦੀ ਮੈਂ ਇੱਕ ਮਿੰਟ ਨਹੀਂ ਖੜੀ, ਇੱਕ ਮਿੰਟ ਵੀ ਨਹੀਂ ਵੀ ਹੁੰਦਾ। ਪੇਟੀਆਂ ਵਾਲਾ ਕਮਰਾ ਇੰਨਾ ਸੋਹਣਾ ਹੋ ਗਿਆ। ਲੋ ਜੀ, ਟਾਈਮ ਹੈ ਸਾਢੇ ਛੇ ਹੋ ਗਏ, ਬਾਬਾ ਜੀ ਰਹਿਰਾਸ ਕਰ ਹਟੇ ਨੇ। ਚਵਾਖੜਾ ਜਿਹਾ ਟਾਈਮ ਹੈਗਾ, ਚਵਾਖੜਾ ਜਿਹਾ ਇਸ ਤਰ੍ਹਾਂ ਦਾ। ਤੇ ਰੋਟੀ ਖਾ ਰਹੇ ਨੇ, ਸੁਖਮਨ ਹੋਰਾਂ ਨੇ ਖਾ ਲਈ ਤੇ ਸਰਦਾਰ ਜੀ ਰੋਟੀ ਖਾ ਰਹੇ ਨੇ। ਇੱਧਰ ਦੁੱਧ ਤੱਤਾ ਧਰਿਆ ਹੋਇਆ ਮੇਰਾ, ਲੈ ਮੈਂ ਇਹਨਾਂ ਨੂੰ ਰੋਟੀ ਫੜਾ ਰਹੀ ਹਾਂ, ਮੈਂ ਦੁੱਧ ਕੋਲੇ ਖੜੀ ਆਂਗੀ, ਉਧਰ ਬੀਬੀ ਰੋਟੀ ਬਣਾ ਰਹੀ ਹੈਗੀ। ਅੱਜ ਥੋੜਾ ਜਿਹਾ ਅਸੀਂ ਲੇਟ ਹੀ ਆ, ਇੰਨਾ ਹਨੇਰਾ ਤਾਂ ਅਸੀਂ ਕਦੇ ਕਰਿਆ ਨਹੀਂ ਸੀਗਾ।
ਜਾਣ ਕੀ ਲਾਈਆਂ।
ਹੋਰ
ਚੜਾ ਦਾਂ ਕਰ।
ਤੇ ਬਸ ਕਿਉਂਕਿ ਉਹ ਹੋ ਗਿਆ ਅੱਜ ਸਾਰਾ ਦਿਨ ਨਿੱਕੇ ਮੋਟੇ ਕੰਮਾਂ ਤੇ ਲੱਗੇ ਰਹੇ, ਸਾਫ ਸਫਾਈ ਤੇ ਹਨਾ। ਫੀਡ ਫੂਡ ਮੈਂ ਉਧਰ ਕੱਢ ਕੇ ਧਰਿਆ ਸਵੇਰ ਵਾਸਤੇ, ਤੇ ਦੋ ਹੀ ਮੱਝਾਂ ਰਹਿ ਗਈਆਂ ਜਿਹੜੀ ਤੋਕੜ ਜਿੰਦੀ ਤਾਂ ਦੋ ਦਿਨ ਹੋ ਗਏ, ਤਿੰਨ ਦਿਨ ਦਿੰਦੀ ਨਹੀਂ ਹੈਗੀ, ਹੁਣ ਕੱਲ ਨੂੰ ਉਹਨੂੰ ਚੋਂਦੇ ਨਹੀਂ ਹੈਗੇ। ਚਲੋ ਜੀ, ਦੋ ਸੁੱਖ ਨਾਲ ਚੱਲ ਸੂਪੂਗੀ ਹੋਰ ਹਨਾ। ਤੇ ਗੁਰਮਨ ਹੱਥ ਧੋ ਕੇ ਪੁੱਤਾ ਦੁੱਧ ਲਾਹੀਂ ਕੇਰਾ ਵਾ ਵਾਲੀ ਆਉਣ ਵਾਲੀ ਆ, ਬਸ ਉੱਠ ਖੜਿਆ ਵਾਲਾ ਇਹਨੂੰ। ਅਠਾਰਾਂ ਸੌ ਤੇ ਕਰਿਆ ਹੋਇਆਗਾ। ਲਾ ਦੇ ਦੁੱਧ। ਲੋ ਜੀ, ਮੂੰਹ ਹਨੇਰਾ ਹੋ ਗਿਆ, ਅੱਜ ਬਹੁਤ ਲੇਟ ਹੋ ਗਏ ਵਲੌਗ ਦੇ ਸਮਾਪਤੀ ਕਰਨ ਲਈ ਹਨਾ। ਤੇ ਅੱਜ ਬਹੁਤ ਸੋਹਣਾ ਦਿਨ ਲੰਘਿਆ, ਊਂ ਤਾਂ ਕੰਮ ਨਿਬੜ ਗਿਆ ਵਧੀਆ ਹਨਾ। ਤੇ ਵਾਹਿਗੁਰੂ ਕਿਰਪਾ ਰੱਖੇ ਬਣਾ ਕੇ ਸਭ ਤੋਂ ਢਿੱਲ ਮੱਠ ਤੋਂ। ਮੈਂ ਇੱਧਰ ਨਾ ਹੁਣ ਆਹ ਰੋਟੀਆਂ ਪਈਆਂ ਸੀ ਜਿਹੜੀਆਂ ਦਿਨ ਵਾਲੀਆਂ ਬਚੀਆਂ ਹੋਈਆਂ ਇਹ ਕੱਟੀਆਂ ਨੂੰ ਸਿੱਟ ਕੇ ਆਉਣੀਆਂ, ਨਾ ਬਾਥਰੂਮਾਂ ਦੇ ਬਾਹਰ ਡਾ ਕੇ ਆਉਣੀਆਂ ਗੀ। ਨਹਾਤੀ ਤਾਂ ਮੈਂ ਅੱਜ ਚਾਰ ਵਜੇ ਆਂਗੀ, ਸਾਰਾ ਸਾਫ ਸਫਾਈਆ ਕਰਕੇ, ਤੇ ਹੁਣ ਮੂੰਹ ਹੱਥ ਧੋ ਕੇ ਕੱਪੜੇ ਬਦਲ ਲੂੰਗੀ, ਕਿਉਂਕਿ ਸਾਰਾ ਦਿਨ ਸਫਾਈਆਂ ਤੇ ਲੱਗੀ ਰਹੀ ਤੇ ਸਾਰਾ ਕੰਮ ਕਰਕੇ ਨਹਾਤੀ ਆਂਗੀ। ਸਾਡੇ ਚ ਉਦੋਂ ਅਸੀਂ ਲਾਈਟਾਂ ਨਹੀਂ ਲਾਉਂਦੇ, ਕਿਉਂਕਿ ਇੱਕ ਉਹ ਆ ਨਾ ਤੇਲਾ ਜਿਹਾ ਡਿੱਗਦਾ ਕਰਕੇ ਫਿਰ ਮੱਝਾਂ ਤੜਫਦੀਆਂ ਨੇ, ਪੱਖੇ ਲੱਗੇ ਹੋਏ ਨੇਗੇ ਮੱਝਾਂ ਨੂੰ, ਤੇ ਤੇਲਾ ਜਿਹਾ ਡਿੱਗਦਾ ਕਰਕੇ ਫਿਰ ਉਹ ਹੋ ਜਾਂਦਾ ਗਾ, ਮੱਝਾਂ ਤੜਫਦੀਆਂ ਨੇਗੀਆਂ, ਇਸ ਕਰਕੇ ਲਾਈਟਾਂ ਨਹੀਂ ਲਾਉਂਦੇ ਹੈਗੇ। ਓਨੀ ਕੁ ਲਾਈਟ ਲਾਉਣੇ ਆ ਜਿੰਨੀ ਕੁ ਬਿਨਾਂ ਸਰਦਾ ਨਹੀਂ ਹੈਗਾ, ਕਿਉਂਕਿ ਨਹੀਂ ਤੇਲਾ ਜਿਹਾ ਬਦੀਨ ਕਰਦਾ ਗਾ। ਤੇ ਬਾਹਰ ਵੀ ਸੁਨੇਹੀ ਡਾ ਲੈਣੇ ਹੈਗੇ, ਕਿਉਂਕਿ ਤੇਲਾ ਡਿੱਗਦਾ ਗਾ ਹਨਾ, ਫਿਰ ਉਹ ਜਾਲੀਆਂ ਨੇਗੀਆਂ ਵਿੱਚ, ਅੰਦਰ ਰਾਤ ਨੂੰ ਟਿਕਣ ਨਹੀਂ ਦਿੰਦਾ ਹੈਗਾ। ਤੇ ਆਪਾਂ ਬਾਥਰੂਮਾਂ ਦੇ ਬਾਹਰ ਡਾਉਣੇ ਆਂਗੇ ਨੇ, ਮੈਂ ਕਰ ਦਿਆਂਗੇ ਆਪਾਂ ਹਨਾ ਵੀਡੀਓ the and. ਧੋ ਲੈਣੇ ਆਪਾਂ ਹੱਥ, ਕੁੰਡਿਆਂ ਨੂੰ ਲੱਗੇ ਹੋਏ ਨੇ ਹਨਾ। ਇਹ ਤਾਂ ਜ਼ਰੂਰੀ ਆ ਸੁੱਚ ਸੋਧ ਸਫਾਈ ਜਿੰਨੀ ਰਹੇ ਹਨਾ ਹੱਥਾਂ ਪੈਰਾਂ ਦੀ। ਤੇ ਬੱਚਿਆਂ ਨੂੰ ਵੀ ਬਸ ਐਂ ਸੁਭਾਅ ਪਾਓ, ਬਾਹਰ ਡਾਇਆ ਤਾਂ ਵੀ ਹੱਥ ਧੋ ਲਓ ਹਨਾ। ਤੇ ਜਿੰਨੀ ਆਪਾਂ ਸਾਫ ਸਫਾਈ ਰੱਖਾਂਗੇ ਉਨਾ ਹੀ ਆਪਾਂ ਤੋਂ ਬਿਮਾਰੀਆਂ ਦੂਰ ਰਹਿਣਗੀਆਂ। ਤੇ ਅਚਾਰ ਚੂਰ ਅੱਜ ਸਵੇਰੇ ਪਾ ਦਿੱਤਾ ਸੀ ਸਰਦਾਰ ਜੀਆਂ ਨੇ, ਤੇ ਥੋੜਾ ਬਹੁਤਾ ਘੱਟ ਹੋਇਆ ਤੜਕੇ ਪਾ ਲਾਂਗੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਮੈਨੂੰ ਲੱਗਦਾ ਆਪਣੇ ਵਿਊਜ਼ ਬਹੁਤ ਘੱਟ ਰਹੇ ਨੇਗੇ, ਕਿਉਂਕਿ ਭੈਣਾਂ ਮੇਰੇ ਵਾਂਗੂ ਸਾਰੀਆਂ ਸਫਾਈ ਤੇ ਲੱਗੀਆਂ ਹੋਈਆਂ ਨੇ, ਟਾਈਮ ਨਹੀਂ ਲੱਗਦਾ। ਮੈਂ ਵੀ ਜਿਹੜੀਆਂ ਵੀਡੀਓ ਦੇਖਣੀਆਂ ਸੀ ਬਸ ਮੋਟੀਆਂ ਮੋਟੀਆਂ ਦੇਖ ਲੈਣੀਆਂ, ਕਿਉਂ ਹੁਣ ਟਾਈਮ ਨਹੀਂ ਹੈਗਾ। ਦੇਖਦੀ ਜ਼ਰੂਰ ਆਂਗੀ ਤੇ ਵਿਊ ਵਾਲੇ ਨੂੰ ਜ਼ਰੂਰ ਦਿੰਦੀ ਆਂਗੀ, ਜਿਹੜੇ ਵੀ ਵੀਰ ਭਾਈ ਹਨਾ ਕਿਹਾ ਹੈਗਾ ਚੈਨਲ ਸਬਸਕ੍ਰਾਈਬ ਕਰੇ ਨੇ। ਤੇ ਪਰ ਹੁਣ ਬਿਜੀ ਆਂਗੇ ਜਾਂ ਮੈਂ ਲਾ ਲੂਕ ਧਰ ਦੇਣੀ, ਆਪ ਕੰਮ ਕਰੀ ਜਾਂਦੀ ਹਾਂ ਹਨਾ। ਤੇ ਇਹ ਵੀ ਭੈਣ ਭਾਈ ਦਾ ਪਿਆਰ ਹੁੰਦਾ ਹੈਗਾ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੇ ਵਲੋਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।